ਅਮਰ ਨੂਰੀ ਜੀ। ਹਰ ਬੰਦਾ ਫੋਟੋ ਲੈਣਾ ਚਾਹੁੰਦਾ ਹੈ। ਅਮਰ ਨੂਰੀ।
ਬੱਚੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਕਿਆ ਵਧੀਆ ਮੇਲਾ ਲੱਗਿਆ ਹੋਇਆ। ਸਾਡੀਆਂ ਭੈਣਾਂ, ਜਿੱਥੇ ਸਾਡੀਆਂ ਭੈਣਾਂ ਹੁੰਦੀਆਂ, ਸਾਡੀਆਂ ਧੀਆਂ ਹੁੰਦੀਆਂ, ਮਾਵਾਂ ਹੁੰਦੀਆਂ ਨੇ, ਉਹ ਵਿਹੜੇ ਬੜੇ ਸੁਨੱਖੜੇ ਹੁੰਦੇ ਨੇ, ਉਹ ਰੌਣਕਾਂ ਵਾਲੇ ਹੁੰਦੇ, ਕਿਉਂਕਿ ਕੋਈ ਵੀ ਫੰਕਸ਼ਨ ਹੋਵੇ, ਕੋਈ ਤਿਉਹਾਰ ਹੋਵੇ, ਔਰਤ ਤੋਂ ਬਿਨਾਂ ਸੰਪੂਰਨ ਨਹੀਂ ਹੁੰਦਾ। ਔਰਤ ਜਿਹੜੀ ਆ, ਉਹ ਵਿਹੜੇ ਦਾ ਸ਼ਿੰਗਾਰ ਆ। ਜਦੋਂ ਸਾਡੇ ਘਰ 'ਚ ਨਾ ਕੁੜੀ ਦਾ ਜਨਮ ਹੁੰਦਾ ਹੈ, ਤਾਂ ਜਿਹੜੇ ਘਰਾਂ ਦੇ ਵਿੱਚ ਕੁੜੀ ਦਾ ਜਨਮ ਹੁੰਦਾ ਹੈ, ਉਸ ਘਰ ਦੇ ਉੱਤੇ ਪਰਮਾਤਮਾ ਦੀ, ਵਾਹਿਗੁਰੂ ਦੀ, ਅੱਲਾ ਦੀ ਬਹੁਤ ਅਪਾਰ ਮਿਹਰ ਬਖਸ਼ਿਸ਼ ਹੁੰਦੀ ਆ, ਤਾਂ ਜਾ ਕੇ ਕੁੜੀ ਤੁਹਾਡੇ ਘਰ ਦੇ ਵਿੱਚ ਜਨਮ ਲੈਂਦੀ ਆ। ਉਹ ਸਾਖਸ਼ਾਤ ਲਕਸ਼ਮੀ ਦਾ ਅਵਤਾਰ ਹੁੰਦੀ ਹੈ। ਤੁਹਾਡੇ ਵਿਹੜਿਆਂ ਦੀ ਰੌਣਕ, ਤੁਹਾਡੇ ਵਿਹੜਿਆਂ ਦਾ ਸ਼ਿੰਗਾਰ ਆ। ਕੁੜੀਆਂ ਤੋਂ ਬਿਨਾਂ ਵਿਹੜਿਆਂ 'ਚ ਰੌਣਕਾਂ ਨਹੀਂ ਹੁੰਦੀਆਂ। ਤੁਹਾਡੇ ਘਰ ਨੂੰ ਸੰਭਾਲ ਕੇ ਰੱਖਦੀਆਂ ਨੇ, ਸ਼ਿੰਗਾਰ ਕੇ ਰੱਖਦੀਆਂ ਨੇ। ਤੁਹਾਡੀ ਜ਼ਿੰਦਗੀ ਸ਼ਿੰਗਾਰ ਰੂਪੀ ਹੋ ਜਾਂਦੀ ਹੈ ਜਦੋਂ ਕੁੜੀ ਤੁਹਾਡੇ ਜ਼ਿੰਦਗੀ ਦੇ ਵਿੱਚ ਆਉਂਦੀ ਹੈ, ਚਾਹੇ ਉਹ ਮਾਂ ਹੋਵੇ, ਚਾਹੇ ਭੈਣ ਹੋਵੇ, ਚਾਹੇ ਧੀ ਹੋਵੇ, ਚਾਹੇ ਤੁਹਾਡੀ ਨੂੰਹ ਹੋਵੇ। ਜ਼ੋਰਦਾਰ ਤਾੜੀਆਂ ਇੱਕ ਨਾਰੀ ਸ਼ਕਤੀ ਦੇ ਉੱਤੇ ਲਾ ਲਓ। ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਸਾਡੀਆਂ ਭੈਣਾਂ, ਮਾਵਾਂ ਹਮੇਸ਼ਾ ਆਪਣੇ ਪਰਿਵਾਰ ਦੇ ਲਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਕੰਮ ਦੇ ਵਿੱਚ ਅੱਗੇ ਹੁੰਦੀਆਂ ਨੇ। ਬਿਨਾਂ ਪੈਸਿਆਂ ਦੀ ਜੌਬ ਕਰਦੀਆਂ ਨੇ ਆਪਣੇ ਪਰਿਵਾਰ ਲਈ। ਅੱਧੀ ਰਾਤ ਵੀ ਕੋਈ ਉਠਾ ਲਵੇ, ਫਿਰ ਵੀ ਉੱਠਦੀਆਂ ਨੇ। ਉਹਨਾਂ ਦਾ ਚੁੱਲ੍ਹਾ ਚੌਂਕਾ, ਉਹਨਾਂ ਦਾ ਘਰ ਦਾ ਸਾਂਭ ਸੰਭਾਲ, ਇੱਕ ਇੱਕ ਰਿਸ਼ਤੇਦਾਰ ਨੂੰ ਦੇਖਣਾ, ਇੱਕ ਇੱਕ ਘਰ ਦੇ ਜੀਅ ਨੂੰ ਦੇਖਣਾ, ਇਹ ਔਰਤ ਦੇ ਹਿੱਸੇ ਆਇਆ ਹੈ। ਔਰ ਔਰਤ ਦੀ ਬਰਕਤ ਦੇ ਨਾਲ, ਸ਼ਕਤੀ ਦੇ ਨਾਲ ਹੀ ਬੰਦਾ ਸਰਵਾਈਵ ਕਰਦਾ ਹੈ। ਜੇ ਕਿਸੇ ਘਰ ਦੇ ਵਿੱਚ ਤੁਸੀਂ ਦੇਖਦੇ ਹੋ ਬਰਕਤਾਂ ਨੇ ਔਰ ਕੰਮਕਾਰ ਬੜਾ ਪ੍ਰਫੁੱਲਤ ਚੜ੍ਹਦੇ ਕਲਾ ਦੇ ਵਿੱਚ ਆ, ਉਹਦੇ ਪਿੱਛੇ ਔਰਤ ਦਾ ਹੱਥ ਹੁੰਦਾ ਹੈ। ਸੋ ਔਰਤ ਦੀ ਹਮੇਸ਼ਾ ਇੱਜ਼ਤ ਕਰਿਆ ਕਰੋ, ਉਹਦਾ ਸਨਮਾਨ ਕਰਿਆ ਕਰੋ। ਸਾਡੇ ਵੀਰ ਦਵਿੰਦਰ ਸ਼ਰਮਾ ਜੀ, ਭਰਾ ਮੇਰਾ, ਇਹਨਾਂ ਨੇ ਹਮੇਸ਼ਾ ਹੀ ਮੈਨੂੰ ਉੱਤੇ ਚੁੱਕਿਆ ਹੈ। ਜਿਵੇਂ ਭਰਾਵਾਂ ਦੇ ਹੁੰਦੇ ਆ ਨਾ ਵੀ ਫਰਜ਼ ਹੁੰਦੇ ਨੇ, ਉਹ ਮੇਰੇ ਭਰਾ ਨੇ ਨਿਭਾਏ ਆ ਪੂਰੇ।
ਸਰਦੂਲ ਜੀ ਦੇ ਹੁੰਦੇ ਵੀ ਨਿਭਾਏ ਨੇ। ਉਹਨਾਂ ਦੇ ਨਾਲ ਬਹੁਤ ਪਿਆਰ ਸੀਗਾ ਭਾਬੀ ਜੀ, ਸਾਡੇ ਸਾਰੇ ਬੱਚੇ, ਪਰਿਵਾਰ ਦਾ। ਔਰ ਉਹਨਾਂ ਦੇ ਜਾਣ ਤੋਂ ਬਾਅਦ, ਭਾਬੀ ਜੀ ਕਿੱਧਰ ਹੋ? ਹੱਥ ਲਾ ਦਿਓ, ਕਿੱਥੇ ਹੋ ਸੋਹਣਿਓ? ਵਾਹ ਜੀ ਵਾਹ, ਜ਼ੋਰਦਾਰ ਤਾੜੀ ਸਾਡੀ ਭਾਬੀ ਜੀ ਵਾਸਤੇ ਵੀ। ਭਾਬੀ ਜੀ ਤੇ ਭਾਜੀ ਨੇ ਸਰਦੂਲ ਜੀ ਦੇ ਜਾਣ ਤੋਂ ਬਾਅਦ ਮੈਨੂੰ ਬਹੁਤ ਹੌਸਲਾ, ਸਹਾਰਾ ਦਿੱਤਾ ਹੈ। ਅੱਜ ਜੇ ਮੈਂ ਉਦਾਸੀ ਚੋਂ, ਡਿਪਰੈਸ਼ਨ ਚੋਂ ਨਿਕਲ ਕੇ ਤੁਹਾਡੇ ਸਾਹਮਣੇ ਇੱਦਾਂ ਖੜ੍ਹੀ ਹਾਂ, ਤਾਂ ਉਹ ਸਿਹਰਾ ਇਹਨਾਂ ਦੇ ਸਿਰਾਂ 'ਤੇ ਜਾਂਦਾ ਹੈ, ਜਿਨ੍ਹਾਂ ਨੇ ਮੁਹੱਬਤ ਕੀਤੀ ਹੈ। ਔਰ ਮੇਰੇ ਵੀਰ ਨੇ ਮੈਨੂੰ ਮੁੜ ਕੇ ਮੇਰੀ ਕਲਾ ਨੂੰ ਜਿਉਂਦਾ ਕੀਤਾ ਹੈ ਕਿ ਨਹੀਂ, ਤੁਸੀਂ ਗਾਓ, ਤੁਸੀਂ ਕਲਾਕਾਰ ਹੋ, ਬਹੁਤ ਦੁਨੀਆ ਤੁਹਾਡੀ ਫੈਨ ਆ, ਬੜੇ ਉਦਾਸ ਹੋ ਗਏ ਲੋਕ, ਉਹਨਾਂ ਨੂੰ ਖੁਸ਼ੀਆਂ ਦਿਓ। ਤਾਂ ਅੱਜ ਮੈਂ ਜੇ ਅੱਜ ਖੜ੍ਹੀ ਹਾਂ ਸਟੇਜ 'ਤੇ, ਗਾ ਰਹੀ ਹਾਂ, ਫਿਲਮਾਂ ਕਰ ਰਹੀ ਹਾਂ, ਇਸ ਪਰਿਵਾਰ ਕਰਕੇ। ਹੋਰ ਮੇਰੇ ਬਹੁਤ ਸਾਰੇ ਅੱਛੇ ਪਰਿਵਾਰ ਨੇ ਸਾਡੇ, ਜਿਨ੍ਹਾਂ ਨੇ ਮੈਨੂੰ ਬਹੁਤ ਉਤਸ਼ਾਹਿਤ ਕੀਤਾ ਇੱਧਰ ਆਉਣ ਵਾਸਤੇ। ਤੁਸੀਂ ਸਾਰਿਆਂ ਨੇ ਮੈਨੂੰ ਬੜਾ ਹੌਸਲਾ ਦਿੱਤਾ ਹੈ। Thank you so much. ਮੈਂ ਕਿਸੇ ਵੀ ਜਨਮ ਦੇ ਵਿੱਚ ਤੁਹਾਡਾ ਕਿਸੇ ਦਾ ਵੀ ਕਰਜ਼ਾ ਨਹੀਂ ਉਤਾਰ ਸਕਦੀ, ਜੋ ਮੁਹੱਬਤ, ਪਿਆਰ ਤੁਸੀਂ ਮੈਨੂੰ ਬਖਸ਼ਿਆ ਹੈ ਔਰ ਮੇਰੀਆਂ ਫਿਲਮਾਂ ਨੂੰ, ਮੇਰੇ ਗਾਣਿਆਂ ਨੂੰ ਬਖਸ਼ਿਆ, ਸਾਡੀ ਜੋੜੀ ਨੂੰ ਬਖਸ਼ਿਆ। ਹੁਣ ਜ਼ੋਰਦਾਰ ਤਾੜੀ ਇੱਕ ਮੇਰੇ ਸਰਦੂਲ ਵਾਸਤੇ ਲਾ ਦਿਓ। Thank you so much.
ਬਹੁਤ ਅੱਛਾ ਲੱਗ ਰਿਹਾ ਜੀ। ਸਾਡੇ ਸੂਬੇ ਦੇ ਮੀਤ ਪ੍ਰਧਾਨ ਸਰਦਾਰ ਵਿਕਰਮਜੀਤ ਸਿੰਘ ਚੀਮਾ ਜੀ ਔਰ ਮੈਂ ਅੱਜ ਅਸੀਂ ਇੱਥੇ ਘਨੌਰ ਹਲਕੇ ਜਿਹੜਾ ਤੀਆਂ ਦਾ ਤਿਉਹਾਰ ਵਿਕਾਸ ਸ਼ਰਮਾ ਜੀ ਔਰ ਨਾਰਥ ਜ਼ੋਨ ਕਲਚਰ ਸੈਂਟਰ ਵੱਲੋਂ ਮਨਾਇਆ ਜਾ ਰਿਹਾ, ਉਹਦੇ ਸ਼ਿਰਕਤ ਕਰਨ ਲਈ ਆਏ ਆ। ਬੜਾ ਹੀ ਉਤਸ਼ਾਹ ਹੈ, ਬੜੇ ਜ਼ੋਰ ਸ਼ੋਰ ਨਾਲ, ਬੜੀ ਖੁਸ਼ੀ ਉਲਾਸ ਦੇ ਨਾਲ ਤਿਉਹਾਰ ਮਨਾਇਆ ਜਾ ਰਿਹਾ ਹੈ। ਇਹ ਪੰਜਾਬ ਦੇ ਸੱਭਿਆਚਾਰ ਦਾ, ਪੰਜਾਬ ਦੇ ਵਿਰਸੇ ਦਾ ਬੜਾ ਇੱਕ ਮਹੱਤਵਪੂਰਨ ਤਿਉਹਾਰ ਹੈ, ਜਿਹਨੂੰ ਸਾਡੀਆਂ ਮਾਤਾਵਾਂ ਭੈਣਾਂ ਬੜੇ ਚਾਅ ਦੇ ਨਾਲ ਸਾਲ ਭਰ ਉਡੀਕਦੀਆਂ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਵਿਕਾਸ ਲਗਾਤਾਰ ਹਰ ਸਾਲ ਇਹਨੂੰ ਇੱਕ ਵੱਡੇ ਉਤਸਵ ਦੇ ਰੂਪ 'ਚ ਮਨਾਉਂਦਾ ਹੈ ਔਰ ਪੂਰੇ ਘਨੌਰ ਹਲਕੇ ਦੀਆਂ ਮਾਤਾਵਾਂ ਭੈਣਾਂ ਨੂੰ ਖੁਸ਼ੀ ਨਾਲ ਇਸ ਤਿਉਹਾਰ ਨੂੰ ਮਨਾਉਣ ਦਾ ਮੌਕਾ ਮਿਲਦਾ ਹੈ। ਸੋ ਮੈਂ ਨੌਜਵਾਨ ਸਭਾ ਰਜਿਸਟਰਡ ਘਨੌਰ ਨੂੰ ਤੇ ਨਾਰਥ ਜ਼ੋਨ ਕਲਚਰ ਸੈਂਟਰ ਨੂੰ ਬੜੀ ਵਧਾਈ ਦਿੰਦਾ ਕਿ ਉਹਨਾਂ ਨੇ ਇੱਕ ਐਡਾ ਵਧੀਆ ਮੇਲਾ ਜਿਹੜਾ ਉਹ ਲਗਾਇਆ, ਬਹੁਤ ਆਨੰਦ ਆ ਰਿਹਾ।
ਸਰ, ਅ, ਇੱਕ ਅ, ਅਪੀਲ ਵੀ ਕਰੀ ਹੈਗੀ ਹੈ, ਕਹਿੰਦੇ ਵਿਕਾਸ ਨਾਲ ਵਿਕਾਸ ਹੋ ਸਕਦਾ ਹੈ, ਉਹ ਉਹ ਅ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਦੇਖੋ, ਜੋ ਸੇਵਾ ਕਰੇਗਾ ਜਨਤਾ ਦੀ, ਉਹਨੂੰ ਜਨਤਾ ਦਾ ਨੁਮਾਇੰਦਾ ਬਣਨ ਦਾ ਪੂਰਾ ਹੱਕ ਹੈ। ਔਰ ਆਪਾਂ ਘਨੌਰ ਹਲਕਾ ਹੀ ਦੇਖ ਰਹੇ ਹਾਂ, ਚਾਹੇ ਉਹ ਸਾਡਾ ਪ੍ਰੈਜ਼ੈਂਟ ਐਮਐਲਏ ਆ, ਚਾਹੇ ਪੁਰਾਣੇ ਸੀ, ਸਿਵਾਏ ਮਾਫੀਆ ਰਾਜ ਤੋਂ, ਸਿਵਾਏ ਲੋਕਾਂ ਦੀਆਂ ਜੇਬਾਂ ਕੱਟਣ ਤੋਂ, ਸਿਵਾਏ ਲੋਕਾਂ ਦੇ ਲੁੱਟਣ ਤੋਂ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਸੋ ਇਸ ਕਰਕੇ ਹੁਣ ਮੌਕਾ ਹੈ ਕਿ ਵਿਕਾਸ ਵਰਗੇ ਨੌਜਵਾਨ ਜੁਝਾਰੂ, ਜਨਤਾ ਦੀ ਸੇਵਾ ਕਰਨ ਵਾਲੇ ਵਿਅਕਤੀ ਨੂੰ ਘਨੌਰ ਦੀ ਨੁਮਾਇੰਦਗੀ ਮਿਲੇ, ਘਨੌਰ ਦੀ ਵਿਧਾਨ ਸਭਾ 'ਚ ਪਹੁੰਚੇ, ਤਾਂ ਕਿ ਜਿਹੜੇ ਹਲਕੇ ਦੇ ਏਡੇ ਲੰਬੇ ਸਮੇਂ ਦੇ ਲੰਬਿਤ ਮਸਲੇ ਆ, ਉਹ ਹੱਲ ਕੀਤੇ ਜਾ ਸਕਣ।
ਘਨੌਰ ਦੇ ਉੱਤੇ ਇੱਕ ਇੱਕ ਕਹਿੰਦੇ ਧੱਬ- ਧੱਬਾ ਵੀ ਲੱਗਿਆ ਹੈਗਾ ਕਿ ਟਰਾਲੀ ਚੋਰ ਨੂੰ ਲੈ ਕੇ ਵੀ।
ਹਾਂ, ਉਹ ਚੀਮਾ ਸਾਹਿਬ ਥੋੜਾ ਜ਼ਿਆਦਾ ਵਿਸਤਾਰ ਨਾਲ ਦੱਸ ਸਕਦੇ ਆ ਉਸ ਬਾਰੇ 'ਚ। ਨਹੀਂ ਨਹੀਂ, ਤੁਸੀਂ
ਨਹੀਂ, ਮੈਂ ਤਾਂ ਉਹਦੇ 'ਚ ਇਹੀ ਕਹਿਣਾ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਹਲਕਾ ਘਨੌਰ ਤੇ ਇੱਕ ਬੜਾ ਵੱਡਾ ਧੱਬਾ ਲੱਗ ਗਿਆ ਸੀ, ਜਦੋਂ ਸ਼ੰਭੂ ਸਾਡੇ ਕਿਸਾਨ ਭਰਾ ਜਿਹੜੇ ਧਰਨੇ ਤੇ ਬੈਠੇ ਸੀ, ਉਹਨਾਂ ਦਾ ਧਰਨਾ ਜਦੋਂ ਚੁੱਕਿਆ ਗਿਆ ਤੇ ਇੱਥੋਂ ਦਾ ਜਿਹੜਾ ਨੁਮਾਇੰਦਾ ਹੈ ਉਹਦੇ ਤੇ ਟਰਾਲੀ ਚੋਰੀ ਦੇ ਇਲਜ਼ਾਮ ਲੱਗੇ ਸੀ ਤੇ ਅਜੇ ਤੱਕ ਉਹ ਧੱਬਾ ਉੱਦਾਂ ਹੀ ਹੈ। ਸੋ ਜਿਹੜੇ ਲੋਕਾਂ ਤੇ ਇਸ ਤਰ੍ਹਾਂ ਦੇ ਧੱਬੇ ਲੱਗਦੇ ਆ, ਉਹਨਾਂ ਤੋਂ ਸਮਾਜ ਕੋਈ ਕਿਸ ਤਰ੍ਹਾਂ ਦੀ ਉਮੀਦ ਕਰ ਸਕਦਾ ਹੈ ਕਿ ਸਾਡੇ ਲਈ ਕੁਝ ਭਲਾ ਕਰੂਗਾ ਜਾਂ ਸਾਡੇ ਇਲਾਕੇ ਦਾ ਵਿਕਾਸ ਕਰੂਗਾ? ਜਿਹੜੇ ਛੋਟੀਆਂ-ਛੋਟੀਆਂ ਚੋਰੀਆਂ ਨਾਲ ਆਪਣਾ ਢਿੱਡ ਭਰਨਾ ਚਾਹੁੰਦੇ ਹੋਣ, ਉਹਨਾਂ ਤੋਂ ਕਦੇ ਕੋਈ ਸਮਾਜ ਚੰਗੇ ਦੀ ਉਮੀਦ ਨਹੀਂ ਕਰ ਸਕਦਾ। ਸੋ ਚੰਗੇ ਦੀ ਉਮੀਦ ਤੋਂ ਉਸੇ ਤੋਂ ਕਰ ਸਕਦੇ ਹੋ ਜਿਸ ਜੋ ਲੋਕ ਇਸ ਤਰ੍ਹਾਂ ਲੋਕਾਂ ਦੇ ਸਹਿਯੋਗ ਦੇ ਨਾਲ, ਲੋਕਾਂ ਦੇ ਲਈ, ਲੋਕਾਂ ਦੀ ਭਾਈਚਾਰਕ ਸਾਂਝ ਦੇ ਲਈ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਕਰਦੇ ਆ, ਉਹੀ ਹਲਕੇ ਨੂੰ ਅੱਗੇ ਲੈ ਕੇ ਜਾ ਸਕਦੇ ਆ। ਕਿਉਂਕਿ ਹਲਕਾ ਘਨੌਰ ਮੈਂ ਵੇਖਿਆ, ਇੱਥੇ ਮੈਂ ਆਉਂਦਾ ਰਹਿਣਾ, ਬੜੀ ਜ਼ਿਆਦਾ ਜ਼ਰੂਰਤ ਹੈ ਇੱਕ ਚੰਗੇ ਵਿਅਕਤੀ ਦੀ ਜੋ ਹਲਕਾ ਘਨੌਰ ਦੇ ਨੂੰ ਵਿਕਾਸ ਦੇ ਪੱਖੋਂ ਮੋਹਰੀ ਹਲਕਿਆਂ ਦੇ ਵਿੱਚ ਲੈ ਕੇ ਆ ਸਕੇ।
ਲੱਗਦਾ ਹੈਗਾ ਵਿਕਾਸ ਨੂੰ ਅ, ਜਿਹੜਾ ਹੈਗਾ ਹਲਕਾ ਘਨੌਰ ਤੋਂ ਟਿਕਟ ਫਿਰ ਮਿਲ ਸਕਦੀ ਹੈਗੀ ਆ, ਕਿਉਂਕਿ ਬੀਜੇਪੀ ਦੀ ਵੱਡੀ ਜ਼ਿੰਮੇਵਾਰੀ ਜਿਹੜੀ ਤੁਸੀਂ ਅਨਾਉਂਸ ਕਰੀ ਹੈ?
ਨਹੀਂ, ਇਹਦੇ 'ਚ ਦੋ ਚੀਜ਼ਾਂ ਨਾ, ਸਾਡੇ ਪ੍ਰੈਜ਼ੈਂਟ ਹਲਕਾ ਜਿਹੜਾ ਲੜੇ, ਚੋਣ ਲੜੇ ਵਿਕਾਸ ਸ਼ਰਮਾ ਜੀ ਆ, ਪਾਰਟੀ ਦਾ ਜਿਹੜਾ ਸਾਡਾ ਪਾਰਲੀਮੈਂਟਰੀ ਬੋਰਡ ਹੈ ਦਿੱਲੀ ਦੇ ਵਿੱਚ, ਉਸਨੇ ਫੈਸਲਾ ਕਰਨਾ ਹੁੰਦਾ ਔਰ ਬੰਦੇ ਦੀ ਕਾਬਲੀਅਤ ਨੂੰ ਵੇਖ ਕੇ ਪਾਰਟੀ ਟਿਕਟ ਦਿੰਦੀ ਹੈ। ਜਿਸ ਤਰ੍ਹਾਂ ਵਿਕਾਸ ਸ਼ਰਮਾ ਜੀ ਲੱਗੇ ਹੋਏ ਹੈ ਇਸ ਦਿਹਾਤ ਦੇ ਏਰੀਏ ਦੇ ਵਿੱਚ, ਜਿਸ ਤਰ੍ਹਾਂ ਅੱਜ ਭੈਣਾਂ ਨੂੰ, ਬੱਚਿਆਂ ਨੂੰ ਇਕੱਠੇ ਕਰਕੇ ਲੋਕਾਂ ਦੇ ਵਿੱਚ ਆਮ ਉਹਨਾਂ ਦੀਆਂ ਮੁਸ਼ਕਲਾਵਾਂ ਨੂੰ ਚੁੱਕਦੇ ਆ, ਮੈਨੂੰ ਉਮੀਦ ਹੈ ਕਿ ਪਾਰਟੀ ਇਹਦੇ ਸਿਰ ਤੇ ਜ਼ਰੂਰ ਹੱਥ ਰੱਖੂਗੀ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਪਾਰਟੀ ਦੇ ਹੱਥ ਰੱਖਣ ਤੋਂ ਬਾਅਦ ਘਨੌਰ ਦੇ ਲੋਕ ਵੀ ਇਸ ਦੇ ਸਿਰ ਤੇ ਆਪਣਾ ਹੱਥ ਰੱਖ ਕੇ ਪੰਜਾਬ ਦੀ ਵਿਧਾਨ ਸਭਾ 'ਚ ਅਸੀਂ ਇਹਨੂੰ ਵੇਖਣਾ ਚਾਹਾਂਗੇ।
ਜੀ ਵਿਕਾਸ ਜੀ, ਅੱਜ ਬੜਾ ਵੱਡਾ ਇਕੱਠ ਹੈ ਤੀਆਂ ਦਾ ਮੇਲਾ ਔਰ ਬਹੁਤ ਖੁਸ਼ ਨੇ ਮਾਤਾਵਾਂ ਭੈਣਾਂ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਤੀਆਂ ਦਾ ਤਿਉਹਾਰ ਸਾਡੀਆਂ ਭੈਣਾਂ ਦਾ, ਸਾਡੀ ਮਾਤਾਵਾਂ ਦਾ ਖਾਸ ਤਿਉਹਾਰ ਹੈ ਤੇ ਪਿਛਲੇ ਸਾਲ ਵੀ ਅਸੀਂ ਜੋ ਤੀਆਂ ਦਾ ਮੇਲਾ ਹੈ ਉਹ ਘਨੌਰ ਦੇ ਵਿੱਚ ਕਰਾਇਆ ਸੀ। ਇਸ ਵਾਰ ਵੀ ਸਾਡਾ ਇਹ ਦੂਜਾ ਹੈ ਜੋ ਤੀਆਂ ਦਾ ਮੇਲਾ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਜੀ, ਸਰਦਾਰ ਬਿਕਰਮਜੀਤ ਸਿੰਘ ਚੀਮਾ ਜੀ ਪਹੁੰਚੇ ਨੇ ਤੇ ਤੁਸੀਂ ਦੇਖ ਸਕਦੇ ਹੋ ਕਿੱਡੀ ਵੱਡੀ ਗਿਣਤੀ 'ਚ ਹਲਕਾ ਘਨੌਰ ਦੀਆਂ ਮਾਤਾਵਾਂ ਭੈਣਾਂ ਜੋ ਤੀਆਂ ਦੇ ਮੇਲੇ ਤੇ ਪਹੁੰਚੀਆਂ ਨੇ ਤੇ ਬੜਾ ਆਨੰਦ ਜੋ ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ ਆ ਰਿਹਾ ਹੈ, ਕਿਉਂਕਿ ਘਨੌਰ ਦੇ ਵਿੱਚ ਅੱਜ ਤੋਂ ਪਹਿਲਾਂ ਇਦਾਂ ਦੇ ਜੋ ਤੀਆਂ ਦੇ ਮੇਲੇ ਨੇ ਜਾਂ ਪੰਜਾਬੀ ਵਿਰਸੇ ਨੂੰ ਸੰਭਾਲਣ ਲਈ ਜੋ ਕਾਰਜਕ੍ਰਮ ਨੇ ਨਹੀਂ ਹੋਏ ਤੇ ਸਾਡਾ ਫਰਜ਼ ਹੈ ਅੱਗੇ ਤੋਂ ਵੀ ਅਸੀਂ ਇਹ ਜੋ ਤੀਆਂ ਦੇ ਮੇਲੇ ਨੇ ਜਾਂ ਜੋ ਵੀ ਸਾਡੇ ਪੰਜਾਬੀ ਵਿਰਸੇ ਨੂੰ ਸੰਭਾਲਣ ਲਈ ਜੋ ਵੀ ਉਦਮ, ਜੋ ਵੀ ਕਦਮ ਸਾਨੂੰ ਚੱਕਣੇ ਪੈਣਗੇ, ਉਹ ਅਸੀਂ ਹਮੇਸ਼ਾ ਹੀ ਤਿਆਰ ਰਹਾਂਗੇ।
ਵਿਕਾਸ ਜੀ, ਅਕਸਰ ਦੇਖਿਆ ਜਾਂਦਾ ਕਿ ਪਿਛਲੇ ਨਾਲੋਂ ਰਸ਼ ਵੱਧਦਾ ਜਾ ਰਿਹਾ ਹੈ।
ਅ, ਲੱਗਦਾ ਹੈਗਾ
ਲੱਗਦਾ ਹੈ ਦੋ ਹਜ਼ਾਰ ਸਤਾਈ ਵਿੱਚ ਵੀ ਇਹੀ ਰਸ਼ ਆਪਾਂ ਨੂੰ ਆਸ਼ੀਰਵਾਦ ਦਊਗਾ?
ਇਹਨਾਂ ਭੈਣਾਂ ਦਾ ਬਹੁਤ ਆਸ਼ੀਰਵਾਦ ਹੈ, ਬਹੁਤ ਆਸ਼ੀਰਵਾਦ ਰਹੂਗਾ। ਬਹੁਤ ਅੱਛਾ ਮਾਹੌਲ ਹੈ, ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਮਾਹੌਲ ਹੈ। ਅਸੀਂ ਪਿੰਡ-ਪਿੰਡ ਜਾ ਕੇ ਭਾਜਪਾ ਦੇ ਜੋ ਕੈਂਪ ਲਾ ਰਹੇ ਨੇ, ਕੇਂਦਰ ਸਰਕਾਰ ਦੀਆਂ ਜੋ ਯੋਜਨਾਵਾਂ ਦਾ ਲਾਭ ਲੋਕਾਂ ਨੂੰ ਪਿੰਡ-ਪਿੰਡ, ਬੂਥ-ਬੂਥ ਜਾ ਕੇ ਅਸੀਂ ਦੇ ਰਹੇ ਹਾਂ ਤੇ ਲੋਕਾਂ ਵੱਲੋਂ ਬੜਾ ਆਸ਼ੀਰਵਾਦ, ਬੜਾ ਪਿਆਰ ਸਾਨੂੰ ਮਿਲ ਰਿਹਾ ਹੈ ਤੇ ਬੜਾ ਵਧੀਆ ਮਾਹੌਲ ਹੈ ਤੇ ਮੈਨੂੰ ਆਸ ਹੈ ਘਨੌਰ ਦੇ ਲੋਕ ਆਸ਼ੀਰਵਾਦ ਵੀ ਦੇਣਗੇ।
ਲੱਗਦਾ ਹੈਗਾ ਜੇ ਪਾਰਟੀ ਅ, ਤੁਹਾਨੂੰ ਕੋਈ ਵੱਡੀ ਜ਼ਿੰਮੇਵਾਰੀ ਦਿੰਦੀ ਹੈਗੀ ਹੈ ਤੇ ਉਸ ਉਸ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੋ?
ਦੇਖੋ, ਮੈਂ ਸ ਬਾਲ ਕਾਲ ਤੋਂ ਸਵੈਮ ਸੇਵਕ ਹਾਂ ਤੇ ਮੈਂ ਸੰਗਠਨ ਦਾ ਇੱਕ ਬੱਲਬ ਹਾਂ। ਸੰਗਠਨ ਚਾਹੇ ਮੈਨੂੰ ਫਿਊਜ਼ ਕਰ ਦੇ, ਸੰਗਠਨ ਚਾਹੇ ਮੇਰੇ 'ਚ ਕਰੰਟ ਪਾ ਦੇ, ਲਾਈਟ ਮੇਰੀ ਔਨ ਕਰ ਦੇ, ਜ਼ਿੰਮੇਵਾਰੀ ਕੋਈ ਮਿਲੇ ਨਾ ਮਿਲੇ ਕੋਈ ਦਿੱਕਤ ਨਹੀਂ, ਪਰ ਕਾਰਜਕਰਤਾ ਹੈਗੇ ਆ, ਜੋ ਵੀ ਜ਼ਿੰਮੇਵਾਰੀ ਪਾਰਟੀ ਦਊਗੀ ਉਹ ਅਸੀਂ ਤਨਦੇਹੀ ਨਾਲ ਨਿਭਾਵਾਂਗੇ।